ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਦਾਰਾ ਮਹਿਲਾ ਪੰਜਵਾਂ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਸੰਤ ਸੰਗ ਜਾਗੀ, ਫਿਰੈ ਰੰਗ ਦੇਖੈ ਜਪਤੀ ਨਾਮ ਨਿਧਾਨੀ ਰਹਾਉ। ਹੇ ਮਾਂ, ਜਿਹੜੀ ਜੀਵ ਇਸਤਰੀ ਗੁਰੂ ਦੀ ਸੰਗਤ 'ਚ ਟਿਕ ਕੇ ਜਾਗ ਪੈਂਦੀ ਹੈ, ਉਹ ਹਰ ਪਾਸੇ ਗੁਰੂ ਦੇ ਪ੍ਰਭੂ ਦੇ ਕੌਤਕ ਵੇਖਦੀ ਹੈ। ਦਰਸ਼ਨ ਪਿਆਸ ਲੋਚਨ ਧਾਰ ਲਾਗੀ, ਬਿਸਰੀ ਤਿਆਸ ਬਿਡਾਨੀ। ਹੇ ਮਾਂ, ਜਿਹੜੀ ਜੀਵ ਇਸਤਰੀ ਸੰਗਤ 'ਚ ਟਿਕ ਕੇ ਮਾਇਆ ਦੀ ਨੀਂਦ ਤੋਂ ਜਾਗ ਪੈਂਦੀ ਹੈ, ਪ੍ਰਭੂ ਦੀ ਤਾਂਘ 'ਚ ਬੱਝੀ ਰਹਿੰਦੀ ਹੈ, ਉਸ ਨੂੰ ਹਰ ਪਾਸੇ ਹੋਰ ਪਾਸੇ ਦੀ ਪਿਆਸ ਭੁੱਲ ਜਾਂਦੀ ਹੈ। ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੀ। ਦੇਖ ਦਮੋਦਰ ਰਹਿਸ ਮਨ ਉਪਜਿਓ, ਨਾਨਕ ਪ੍ਰਿਆ ਅੰਮ੍ਰਿਤ ਬਾਣੀ। ਹੇ ਮਾਂ, ਮੈਨੂੰ ਵੀ ਹੁਣ ਆਤਮਿਕ ਡੋਲਤਾ ਦਾ ਆਨੰਦ ਦੇਣ ਵਾਲਾ ਗੁਰੂ ਮਿਲ ਪਿਆ ਹੈ। ਤੇ ਨਾਨਕ ਆਖਦਾ, ਹੇ ਮਾਂ, ਪਰਮਾਤਮਾ ਦਰਸ਼ਨ ਕਰਕੇ ਮੇਰੇ ਮਨ 'ਚ ਹੁਲਾਸ ਪੈਦਾ ਹੋ ਜਾਂਦਾ। ਕੇਦਾਰਾ ਮਹਿਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਬਿਨਉ ਸੁਨ ਦਿਆਲ, ਪੰਚ ਦਾਸ ਤੀਨ ਦੋਖੀ, ਏਕ ਮਨ ਅਨਾਥ ਨਾਥ। ਹੇ ਦਿਆਲ ਪ੍ਰਭੂ, ਮੇਰੀ ਬੇਨਤੀ ਸੁਣ, ਮੇਰਾ ਇੱਕ ਮਨ ਹੈ ਤੇ ਇਹ ਪੰਜਾਂ ਦਾ ਗੁਲਾਮ ਬਣਿਆ ਪਿਆ ਹੈ। ਰਾਖੋ ਕਿਰਪਾਲ ਰਹਾਉ। ਹੇ ਕਿਰਪਾਲ ਪ੍ਰਭੂ, ਮੈਨੂੰ ਬਚਾ ਲੈ। ਅਨਕ ਜਤਨ ਗਵਨ ਕਰੋ, ਖਟ ਕਰਮ ਜੁਗਤ ਧਿਆਨ ਧਰੋ। ਹੇ ਪ੍ਰਭੂ, ਮੈਂ ਕਦੀ ਯਤਨ ਕਰਨਾ ਵਾਂ ਤੇ ਕਦੀ ਤੀਰਥਾਂ ਤੇ ਜਾਣਾ, ਇਹਨਾਂ ਤੋਂ ਬਚਣ ਲਈ ਮੈਂ ਰੋਜ਼ਾਨਾ ਛੇ ਕਰਮ ਵੀ ਮਰਿਆਦਾ ਵੀ ਨਿਭਾਉਣਾ ਹਾਂ। ਉਪਾਉ ਸਗਲ ਕਰ ਹਾਰਿਓ, ਨਾਹ ਨਾ ਹੋਟੈ ਬਿਕਰਾਲ। ਹੇ ਪ੍ਰਭੂ, ਮੈਂ ਸਾਰੇ ਹੀਲੇ ਕਰਕੇ ਥੱਕ ਗਿਆ, ਪਰ ਮੇਰੇ ਅੰਦਰੋਂ ਇਹ ਥੱਕਦੇ ਨਹੀਂ। ਸ਼ਰਨ ਬੰਦਨ ਕਰੁਣਾ ਪਤੇ, ਭਉ ਹਰਨ ਹਰ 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 ਹਰੇ। ਹੇ ਦਿਆਲ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਵਾਂ, ਤੇਰੇ ਦਰ ਤੇ ਸਿਰ ਨਿਵਾਉਣਾ। ਹੇ ਜਨਮ ਮਰਨ ਦਾ ਗੇੜ ਦੂਰ ਕਰਨ ਵਾਲੇ ਹਰੀ। ਏਕ ਤੂੰ ਹੀ ਦੀਨ ਦਿਆਲ, ਪ੍ਰਭ ਚਰਨ ਨਾਨਕ ਆਸਰੋ। ਹੇ ਨਾਨਕ, ਹੇ ਪ੍ਰਭੂ, ਨਾਨਕ ਨੂੰ ਤੇਰੇ ਚਰਨਾਂ ਦਾ ਹੀ ਆਸਰਾ ਹੈ, ਤੂੰ ਹੀ ਦੀਨਾਂ ਤੇ ਦਇਆ ਕਰਨ ਵਾਲਾ। ਉਧਰੇ ਭਰਮ ਮੋਹ ਸਾਗਰ, ਲਗ ਸੰਤਨਾ ਪਗ ਪਾਲ। ਹੇ ਪ੍ਰਭੂ, ਅਨੇਕਾਂ ਜੀ ਭਰਮ ਤੇ ਮੋਹ ਦੇ ਸਮੁੰਦਰ ਤੋਂ ਬਚਨੋਂ ਬਚ ਗਏ।
ਤੇ ਸੰਤ ਜਨਾਂ ਦੀ ਚਰਨੀ ਲੱਗ ਕੇ, ਤੇਰੇ ਸੰਤ ਜਨਾਂ ਦਾ ਪੱਲਾ ਫੜ ਕੇ। ਕੇਦਾਰਾ ਮਹਿਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਰਨੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗਨ ਕੋ ਹਰਦਾਨ। ਰਹਾਉ। ਹੇ ਨਾਥ ਸੁੱਖਾਂ ਦੇ ਖਜ਼ਾਨੇ, ਮੈਂ ਤੇਰੀ ਸ਼ਰਨ ਆਇਆ ਵਾਂ, ਮੇਰੇ ਮਨ ਵਿੱਚ ਤੇਰੇ ਨਾਮ ਦਾ ਪਿਆਰ ਪੈਦਾ ਹੋ ਗਿਆ। ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦੇਵ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ। ਹੇ ਸੁਖ ਦਾਤੇ, ਸਭ ਤੋਂ ਉੱਚੇ ਮਾਲਕ, ਮੇਰੀ ਸ਼ਰਨ ਪਏ ਦੀ ਲਾਜ ਰੱਖ। ਹੇ ਸੁਆਮੀ, ਗੁਰੂ ਦੀ ਸੰਗਤ ਚ ਰੱਖ ਕੇ ਮੈਨੂੰ ਆਪਣਾ ਪਿਆਰ ਬਖਸ਼ੋ। ਗੋਪਾਲ ਦਿਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਨਾਨਕ ਕੋ ਹਰ ਕੈ ਰੰਗ ਰੰਗ ਰਾਗੋ, ਚਰਨ ਕਮਲ ਸੰਗ ਧਿਆਨ। ਹੇ ਗੋਪਾਲ, ਮੈਨੂੰ ਆਪਣੇ ਪਵਿੱਤਰ ਚਰਨਾਂ ਦੀ ਧੂੜ ਦੇ। ਹੇ ਹਰੀ, ਨਾਨਕ ਨੂੰ ਆਪਣੇ ਪਿਆਰ ਵਿੱਚ ਰੰਗ ਲਵੋ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸਤ ਸੰਗ ਮੇਲਾਵ ਦੇ ਤੁਮ ਦੇਹੋ ਆਪਣੋ ਨਾਉ। ਰਹਾਉ। ਹੇ ਮੇਰੇ ਮਨ ਵਿੱਚ ਹੇ ਹਰੀ ਤੇਰੀ ਤਾਂਘ ਪੈਦਾ ਹੋ ਜੇ। ਹੇ ਹਰੀ ਮਿਹਰ ਕਰ, ਮੈਨੂੰ ਸੰਗਤ ਵਿੱਚ ਮਿਲਾਈ ਰੱਖ। ਰਹਾਉ। ਕਰੋ ਸੇਵਾ ਸਤਪੁਰਖ ਪਿਆਰੇ, ਜਦ ਸੁਣੀਐ ਤਤ ਮਨ ਰਹਿ ਸਾਉ। ਵਾਰੀ ਫੇਰੀ ਸਦਾ ਕੁਮਾਈ, ਕਵਨ ਅਨੂਪ ਤੇਰੋ ਠਾਉ। ਹੇ ਪਿਆਰੇ ਹਰੀ ਮਿਹਰ ਕਰ, ਮੈਂ ਗੁਰਮੁਖਾਂ ਦੀ ਸੇਵਾ ਕਰਦਾ ਰਵਾਂ, ਜਿੱਥੇ ਤੇਰਾ ਨਾਮ ਸੁਣਿਆ ਜਾਂਦਾ ਉੱਥੇ ਬੈਠਾ ਰਵਾਂ। ਹੇ ਪ੍ਰਭੂ, ਮੈਂ ਤੇਥੋਂ ਵਾਰਨੇ ਜਾਨਾ ਵਾਂ, ਸਦਕੇ ਜਾਨਾ। ਸਰਬ ਪ੍ਰਤਪਾਲੈ ਸਗਲ ਸੰਭਾਲੈ, ਸਗਲਿਆਂ ਤੇਰੀ ਛਾਉ। ਨਾਨਕ ਕੇ ਪ੍ਰਭੁ ਪੁਰਖ ਬਿਦਾਤੇ, ਘਟ ਘਟ ਤੁਝੈ ਦਿਖਾਉ। ਹੇ ਪ੍ਰਭੂ, ਤੂੰ ਸਭ ਜੀਵਾਂ ਨੂੰ ਪਾਲਣਾ ਹੈ, ਤੂੰ ਸਭ ਦੀ ਸੰਭਾਲ ਕਰਨਾ ਹੈ। ਨਾਨਕ ਹੇ ਦੇ ਪ੍ਰਭੂ, ਹੇ ਸਰਵ ਵਿਆਪਕ ਸਿਰਜਣਹਾਰ, ਮਿਹਰ ਕਰ, ਮੈਂ ਤੈਨੂੰ ਹਰੇਕ ਸਰੀਰ ਵਿੱਚ ਵੇਖਦਾ ਰਹਾਂ। ਕੇਦਾਰਾ ਮਹਿਲਾ ਪੰਜਵਾਂ। ਪ੍ਰਿਅ ਕੀ ਪ੍ਰੀਤ ਪਿਆਰੀ, ਮਗਨ ਮਨੈ ਮਹਿ ਚਿਤਮੋ ਆਸਾ ਨੈਨੋ ਤਾਰ ਤੁਹਾਰੀ। ਰਹਾਉ। ਪਿਆਰੇ ਪ੍ਰਭੂ ਦੀ ਪ੍ਰੀਤ ਮੇਰੇ ਮਨ ਨੂੰ ਖਿੱਚ ਪਾਉਂਦੀ ਹੈ। ਹੇ ਪ੍ਰਭੂ, ਆਪਣੇ ਮਨ ਵਿੱਚ ਹੀ ਮਸਤ ਰਹਿ ਕੇ ਮੈਂ ਤੇਰੇ ਦਰਸ਼ਨ ਦੀਆਂ ਆਸਾਂ ਚਿਤਵਨਾ। ਰਹਾਉ। ਹੋਏ ਦਿਨ ਪੈਰ ਮੂਰਤ ਪਲ ਕੈਸੇ, ਓਏ ਪਲ ਘਰੀ ਘਰੀ ਕੇ ਹਾਰੀ। ਕੂਲੇ ਕਪਟ ਤਪਟ ਬੁਝ ਤ੍ਰਿਸ਼ਨਾ, ਜਿਵੋ ਪੇਕ ਦਰਸਾਰੀ। ਉਹ ਦਿਹਾੜੇ, ਉਹ ਪੈਰ, ਉਹ ਮੂਰਤ ਭਾਗਾਂ ਵਾਲੇ ਨੇ ਜਦੋਂ ਮਨੁੱਖ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ ਮਿਟ ਜਾਂਦੀ, ਕਵਾੜ ਖੁੱਲ੍ਹ ਜਾਂਦੇ ਨੇ।
ਕਵਨ ਸੋ ਜਤਨ ਉਪਾਉ ਕਿਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ ਨਾਨਕ ਸੰਤਾ ਸੰਗ ਉਧਾਰੀ। ਹੇ ਭਾਈ, ਮੈਂ ਕਿਹੜਾ ਯਤਨ ਦੱਸਾਂ, ਕਿਹੜਾ ਹੀਲਾ ਦੱਸਾਂ ਜਿਹਦੇ ਕਰਕੇ ਮੈਂ ਤੁਹਾਡਾ ਦੀਦਾਰ ਕਰ ਲਵਾਂ। ਹੇ ਨਾਨਕ, ਸੰਤ ਜਨਾਂ ਦੀ ਸੰਗਤ ਵਿੱਚ ਮਾਣ ਹੰਕਾਰ ਮੋਹ ਤਿਆਗ ਕੇ ਪਾਰ ਉਤਾਰਾ ਹੁੰਦਾ। ਕੇਦਾਰਾ ਮਹਿਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਸਦਾ ਪਰਮਾਤਮਾ ਦੇ ਗੁਣ ਗਾਉਂਦੇ ਰਹੋ ਕਿ ਗੋਪਾਲ ਹੈ ਗੋਬਿੰਦ, ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣਾ ਨਾਮ ਜਪਣ 'ਚ ਸਹਾਇਤਾ ਕਰ। ਰਹਾਉ। ਕਾਢ ਲਿਏ ਪ੍ਰਭ ਆਨ ਵਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰਬਚਨੀ, ਆਪਣਾ ਦਰਸ਼ ਦਿਖਾਵੋ। ਹੇ ਪ੍ਰਭੂ, ਤੂੰ ਮਨੁੱਖਾਂ ਦਾ ਮਨ ਸਾਧ ਸੰਗਤ ਚ ਲਾਨਾ, ਉਹਨਾਂ ਨੂੰ ਹੋਰ ਹੋਰ ਵਿਸ਼ਿਆਂ ਤੋਂ ਕੱਢ ਲੈਣਾ ਹੈ। ਪ੍ਰਭੂ, ਜਿਨ੍ਹਾਂ ਨੂੰ ਤੂੰ ਆਪਣਾ ਦਰਸ਼ਨ ਦੇਣਾ ਹੈ, ਉਹ ਗੁਰੂ ਦੀ ਬਚਨਾਂ ਦੇ ਰਾਹੀਂ ਉਹਨਾਂ ਦਾ ਭਰਮ ਡਰ ਮੁੱਕ ਜਾਂਦਾ ਹੈ। ਸਭ ਕੀ ਰੇਨ ਹੋਏ ਮਨ ਮੇਰਾ, ਅਹੰ ਬੁੱਤ ਜਾਵੋ। ਆਪਣੀ ਭਗਤ ਦੇਹ ਦਿਆਲਾ, ਵਡਭਾਗੀ ਨਾਨਕ ਹਰ ਪਾਵੋ। ਹੇ ਪ੍ਰਭੂ ਮਿਹਰ ਕਰ, ਮੇਰੇ ਅੰਦਰੋਂ ਹਉਮੈ ਦੂਰ ਕਰ, ਮੇਰਾ ਮਨ ਸਭਨਾਂ ਦੇ ਚਰਨਾਂ ਦੀ ਧੂੜ ਹੋਇਆ ਰਹੇ। ਦਿਆਲ ਪ੍ਰਭੂ ਮਿਹਰ ਕਰ, ਮੈਨੂੰ ਆਪਣੀ ਭਗਤੀ ਦੀ ਦਾਤ ਬਖਸ਼। ਕੇਦਾਰਾ ਮਹਿਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ। ਪਰਮਾਤਮਾ ਦੇ ਭਜਨ ਤੋਂ ਬਿਨਾਂ ਜ਼ਿੰਦਗੀ ਵਿਅਰਥ ਜਾਂਦੀ ਹੈ ਤੇ ਜਿਹੜਾ ਮਨੁੱਖ ਪ੍ਰਭੂ ਨੂੰ ਭੁਲਾ ਕੇ ਹੋਰ ਹੋਰ ਰੰਗਾਂ 'ਚ ਮਸਤ ਰਹਿੰਦਾ, ਉਹਦਾ ਸਭ ਵਿਅਰਥ ਜਾਂਦਾ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਾਤ। ਮਿਰਗ ਤ੍ਰਿਸ਼ਨਾ ਦੇਖ ਰਚਿਓ ਬਾਵਰ, ਦਰਮ ਛਾਇਆ ਰੰਗ ਰਾਤ। ਮਨੁੱਖ ਇੱਥੇ ਧਨ ਦੌਲਤ ਇਕੱਠੀ ਕਰਦਾ, ਪਰ ਨਾਲ ਕੁਛ ਨਹੀਂ ਨਿਭਦਾ। ਇਹ ਝੱਲਾ ਮਨੁੱਖ ਬਸ ਮਾਇਆ ਦੇ ਇਸ ਠੱਗ ਨੀਰੇ ਨੂੰ ਵੇਖ ਕੇ ਮਸਤ ਰਹਿੰਦਾ। ਮਾਨ ਮੋਹ ਮਹਾਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਇਓ ਲੇਹੁ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਮਨੁੱਖ ਦੁਨੀਆ ਦੇ ਮਾਣ ਮੋਹ ਨਸ਼ੇ 'ਚ ਮੋਹਿਆ ਰਹਿੰਦਾ ਹੈ। ਪ੍ਰਭੂ ਜੀ, ਨਾਨਕ ਦਾ ਸਾਈ ਬਣ ਕੇ ਦਾਸ ਨਾਨਕ ਨੂੰ ਹੱਥ ਫੜ ਕੇ ਇਸ ਟੋਏ 'ਚ ਡਿੱਗਣੋਂ ਬਚਾ ਲੈ। ਕੇਦਾਰਾ ਮਹਿਲਾ ਪੰਜਵਾਂ। ਹਰ ਬਿਨ ਕੋਇ ਨਾ ਚੱਲ ਸਾਥ, ਦੀਨਾ ਨਾਥ ਕਰੁਣਾਪਤ ਸੁਆਮੀ ਅਨਾਥਾਂ ਕੇ ਨਾਥ। ਰਹਾਉ। ਜਗਤ ਤੁਰਨ ਵੇਲੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਸਾਈ ਨਹੀਂ ਹੁੰਦਾ। ਕਿ ਦੀਨਾਂ ਦੇ ਨਾਥ, ਮੇਹਰਾਂ ਦੇ ਸਾਈਂ ਸੁਆਮੀ, ਨਾਥਾਂ ਦੇ ਨਾਥ, ਤੇਰਾ ਨਾਮ ਹੀ ਅਸਲ ਸਾਥੀ। ਰਹਾਉ।
ਸੁਤ ਸੰਪਤ ਵਿਖਿਆ ਰਸ ਭੁਗਵਤ, ਨਾ ਨਿਵਹਤ ਜਮ ਕੈ ਪਾਤ। ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਧਾਰ ਸਾਗਰ ਕੇ ਖਾਤ। ਮਨੁੱਖ ਦੇ ਪਾਸ ਪੁੱਤਰ ਹੁੰਦੇ ਨੇ, ਧਨ ਹੁੰਦਾ ਹੈ। ਮਨੁੱਖ ਮਾਇਆ ਦੇ ਅਨੇਕਾਂ ਰਸ ਭੋਗਦਾ ਤੇ ਪਰਮਾਤਮਾ ਦਾ ਨਾਮ ਹੀ ਅਸਲ 'ਚ ਭਾਈ ਇਹ ਖਜ਼ਾਨਾ ਹੈ, ਬਾਕੀ ਸਭ ਇੱਥੇ ਰਹਿਣ ਵਾਲਾ। ਸ਼ਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੂਰ ਜਨ ਬਾਂਛਤ, ਮਿਲੈ ਲਿਖਤ ਤੁਰ ਮਾਤ। ਹੇ ਸਮਰੱਥ ਅਕਥ ਅਗੋਚਰ ਹਰੀ, ਮੈਂ ਤੇਰੀ ਸ਼ਰਨ ਆਇਆ ਵਾਂ, ਤੇਰਾ ਨਾਮ ਜਪਦਿਆਂ ਸਭ ਦੁੱਖ ਮੁੱਕ ਜਾਂਦੇ ਨੇ ਤੇ ਗਰੀਬ ਨਾਨਕ ਤੇਰੇ ਸੰਤ ਜਨਾਂ ਦੀ ਧੂੜ ਚਰਨਾਂ ਧੂੜ ਮੰਗਦਾ ਹੈ। ਕੇਦਾਰਾ ਮਹਿਲਾ ਪੰਜਵਾਂ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਸਰਤ ਨਾਹਿ ਮਨ ਤੇ ਹਰੀ, ਅਬੇ ਪ੍ਰੀਤ ਮਹਾ ਪ੍ਰਬਲ ਪਈ ਆਨ ਬਿਖੈ ਜਰੀ। ਰਹਾਉ। ਜਿਸ ਮਨੁੱਖ ਦੇ ਮਨ ਤੋਂ ਪ੍ਰਭੂ ਦਾ ਨਾਮ ਨਹੀਂ ਵਿਸਰਦਾ, ਉਸ ਦੇ ਅੰਦਰ ਆਖਰ ਇਹ ਪਿਆਰ ਇੰਨਾ ਬਲਵਾਨ ਹੋ ਜਾਂਦਾ ਕਿ ਸਾਰੇ ਵਿਸ਼ੇ ਸੜ ਜਾਂਦੇ ਨੇ। ਰਹਾਉ। ਬੂੰਦ ਕਹਾਂ ਤਿਆਗ ਚਾਤ੍ਰਿਕ, ਮੀਨ ਰਹਿਤ ਨਾ ਕਰੀ। ਗੁਣ ਗੋਪਾਲ ਉਚਾਰਸ ਨਾ ਟੇਵ ਏਵ ਪਰੀ। ਵੇਖੋ ਪ੍ਰੀਤ ਦੇ ਕਾਰਨਾਮੇ, ਜਿਹੜਾ ਪਪੀਹਾ ਹੈ ਬੂੰਦ ਛੱਡ ਕੇ ਕਿਸੇ ਹੋਰ ਬੂੰਦ ਨਾਲ ਤ੍ਰਿਪਤ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਪ੍ਰਭੂ ਦਾ ਭਗਤ ਹੈ, ਪ੍ਰਭੂ ਦਾ ਨਾਮ ਜਪ ਕੇ ਹੀ ਤ੍ਰਿਪਤ ਹੁੰਦਾ। ਮਹਾਨਾਦ ਕੁਰੰਕ ਮੋਹਿਓ, ਬੇਦ ਤੀਖਨ ਸਰੀ। ਪ੍ਰਭ ਸ਼ਰਨ ਚਰਨ ਕਮਲ ਰਸਾਲ ਨਾਨਕ ਗਾਂਠ ਬਾਂਧ ਤਰੀ। ਪ੍ਰੀਤ ਦਾ ਹੋਰਨ ਕੰਨ ਕਾਰਨਾਮਾ ਵੇਖੋ ਭਾਈ, ਹਰਨ ਕੰਡੇੜ ਦੀ ਆਵਾਜ਼ ਨਾਲ ਹੀ ਮੋਹਿਆ ਜਾਂਦਾ, ਹੋਰ ਕਿਸੇ ਤਰੀਕੇ ਨਾਲ ਨਹੀਂ, ਤੇ ਇਸ ਆਵਾਜ਼ ਨਾਲ ਤਿੱਖੇ ਤੀਰਾਂ ਨਾਲ ਵਿੱਝ ਜਾਂਦਾ। ਇਸ ਤਰ੍ਹਾਂ ਨਾਨਕ ਜਿਸ ਮਨੁੱਖ ਨੂੰ ਪ੍ਰਭੂ ਦੇ ਸੋਹਣੇ ਚਰਨ ਮਿੱਠੇ ਲੱਗਦੇ ਨੇ, ਉਹ ਪ੍ਰਭੂ ਦੇ ਚਰਨਾਂ ਨਾਲ ਆਪਣੇ ਮਨ ਦੀ ਗੰਢ ਮਾਰ ਲੈਂਦਾ। ਕੇਦਾਰਾ ਮਹਿਲਾ ਪੰਜਵਾਂ। ਪ੍ਰੀਤਮ ਬਸਤ ਰਿਦ ਮੈਂ ਖੋਰ, ਪਰਮ ਪੀਤ ਨਿਵਾਰ ਠਾਕੁਰ ਗਹਿ ਲੇਵ ਆਪਣੀ ਓਰ। ਰਹਾਉ। ਹੇ ਪ੍ਰੀਤਮ ਪ੍ਰਭੂ, ਮੇਰੇ ਹਿਰਦੇ ਵਿੱਚ ਕੋਰਾਪਨ ਵਸ ਰਿਹਾ, ਜੋ ਤੇਰੇ ਚਰਨਾਂ ਨਾਲ ਪਿਆਰ ਬੰਨਣ ਨਹੀਂ ਦਿੰਦਾ। ਹੇ ਠਾਕੁਰ, ਮੇਰੇ ਅੰਦਰ ਭਟਕਣਾ ਦੀ ਕੰਧ ਦੂਰ ਕਰ, ਇਹ ਕੰਧ ਮੈਨੂੰ ਤੇਰੇ ਨਾਲੋਂ ਵੱਖ ਕਰ ਰਹੀ। ਰਹਾਉ। ਅਧਿਗਤ ਸੰਸਾਰ ਸਾਗਰ, ਕਰ ਦਇਆ ਚਾਰ ਹੋ ਤੋਰ। ਸੰਤ ਸੰਗ ਹਰ ਚਰਨ ਬੋਹਿਤ, ਉਦਰਤੇ ਲੈ ਮੋਰ। ਹੇ ਪ੍ਰੀਤਮ, ਤੇਰੇ ਸੰਸਾਰ ਸਮੁੰਦਰ 'ਚ ਵਿਕਾਰਾਂ ਦੇ ਅਨੇਕੇ ਗੱਡੇ ਹਨ। ਹੇ ਹਰੀ, ਸੰਤ ਜਨਾਂ ਦੀ ਸੰਗਤ ਵਿੱਚ ਰੱਖ ਮੈਨੂੰ ਆਪਣੇ ਚਰਨਾਂ ਦੇ ਜਹਾਜ਼ ਵਿੱਚ ਚਾੜ੍ਹ ਲੈ। ਗਰਭ ਕੁੰਟ ਮੈਂ ਜਿਨੈ ਧਾਰਿਓ, ਨਾਮ ਦਿਖੈ ਬਨ ਮੈਂ ਹੋਰ। ਹਰ ਸਕ ਸ਼ਰਨ ਸਮਰੱਥ ਨਾਨਕ ਆਨ ਨਹੀਂ ਨੇ ਹੋਰ। ਜਿਨ ਪਰਮਾਤਮਾ ਨੇ ਮਾਂ ਦੇ ਪੇਟ 'ਚ ਬਚਾਈ ਰੱਖਿਆ, ਵਿਸ਼ੇ ਵਿਕਾਰਾਂ 'ਚ ਬਚਾਇਆ ਹੈ। ਨਾਨਕ, ਪਰਮਾਤਮਾ ਸਭ ਤਾਕਤਾਂ ਦਾ ਮਾਲਕ ਹੈ, ਸ਼ਰਨ ਪਏ ਨੂੰ ਬਚਾ ਸਕਣ ਵਾਲਾ।
ਕੇਦਾਰਾ ਮਹਿਲਾ ਪੰਜਵਾਂ। ਰਸਨਾ ਰਾਮ ਰਾਮ ਬਖਾਨ, ਗੁਣ ਗੋਪਾਲ ਉਚਾਰ, ਦਿਨ ਰੈਨ ਭਏ ਕਲਮਲ ਹਾਂ ਰਹਾਉ। ਆਪਣੀ ਜੀਭ ਨਾਲ ਹਰ ਵੇਲੇ ਪ੍ਰਭੂ ਦਾ ਨਾਮ ਜਪਿਆ ਕਰ, ਦਿਨ ਰਾਤ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਦੇ ਭਾਈ ਗੁਣ ਗਾਇਆ ਕਰ ਰਹਾਉ। ਤਿਆਗ ਚਲਨਾ ਸਗਲ ਸੰਪਤ, ਕਾਲ ਸਿਰ ਪਰਜਾਨ, ਮਿਥਨ ਮੋਹ ਦਰੰਤ ਆਸਾ ਝੂਠ ਸਰ ਪਰਮਾਨ। ਸਾਰਾ ਧਨ ਪਦਾਰਥ ਛੱਡ ਕੇ ਅਖੀਰ ਇੱਥੋਂ ਚਲੇ ਜਾਣਾ। ਨਾਸ਼ਵੰਤ ਪਦਾਰਥਾਂ ਦਾ ਮੋਹ, ਕਦੇ ਨਾ ਮੁੱਕਣ ਵਾਲੀ ਆਸਾਂ ਇਹਨਾਂ ਨੂੰ ਨਿਸ਼ਚੈ ਕਰਕੇ ਨਾਸ਼ਵੰਤ ਜਾਣ ਭਾਈ। ਸਤਪੁਰਖ ਅਕਾਲ ਮੂਰਤ ਹਿਰਦੈ ਧਾਰੋ ਧਿਆਨ, ਨਾਮ ਨਿਧਾਨ ਲਾਭ ਨਾਨਕ ਬਸਤ ਏ ਪਰਵਾਨ। ਆਪਣੇ ਹਿਰਦੇ 'ਚ ਉਸ ਪਰਮਾਤਮਾ ਨੂੰ ਧਿਆਨ ਧਰਿਆ ਕਰੋ ਜਿਹੜਾ ਭਾਈ ਸਦਾ ਕਾਇਮ ਰਹਿਣ ਵਾਲਾ ਹੈ। ਹੇ ਨਾਨਕ ਆਖ, ਹੇ ਭਾਈ ਪਰਮਾਤਮਾ ਦਾ ਨਾਮ ਅਸਲ ਖਜ਼ਾਨਾ, ਅਸਲ 'ਚ ਖੱਟੀ ਹੈ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਕੋ ਆਧਾਰ, ਕਲ ਕਲੇਸ਼ ਨਾ ਕਛ ਵਿਆਪੈ, ਸੰਤ ਸੰਗ ਵਿਵਹਾਰ ਰਹਾਉ। ਜਿਸ ਮਨੁੱਖ ਨੂੰ ਸਦਾ ਪ੍ਰਭੂ ਦੇ ਨਾਮ ਦਾ ਸਹਾਰਾ ਰਹਿੰਦਾ ਹੈ, ਜਿਹੜਾ ਮਨੁੱਖ ਸੰਤ ਜਨਾਂ ਸੰਗਤ 'ਚ ਰਹਿ ਕੇ ਨਾਮ ਦਾ ਵਣਜ ਕਰਦਾ ਹੈ, ਫਿਰ ਦੁਨੀਆ ਦੇ ਝਗੜੇ ਕਲੇਸ਼ ਇਹਨਾਂ 'ਚ ਕੋਈ ਉਸ 'ਤੇ ਜ਼ੋਰ ਨਹੀਂ ਪਾਉਂਦਾ ਰਹਾਉ। ਕਰ ਅਨੁਗ੍ਰਹ ਆਪ ਰਾਖਿਓ ਨਾ ਉਪਜਤੋ ਬੇਕਾਰ, ਜਿਸ ਪ੍ਰਾਪਤ ਹੋਏ ਸਿਮਰੈ ਤਿਸ ਦਾਤ ਨਾ ਸੰਸਾਰ। ਪਰਮਾਤਮਾ ਆਪ ਮਿਹਰ ਕਰਕੇ ਜਿਸ ਮਨੁੱਖ ਦੀ ਰੱਖਿਆ ਕਰਦਾ, ਉਹਦੇ ਅੰਦਰ ਕੋਈ ਵਿਕਾਰ ਪੈਦਾ ਨਹੀਂ ਹੁੰਦਾ। ਤੇ ਜਿਸ ਮਨੁੱਖ ਨੂੰ ਨਾਮ ਦੀ ਦਾਤ ਧੁਰ ਦਰਗਾਹ ਤੋਂ ਮਿਲਦੀ ਹੈ ਭਾਈ, ਉਹੀ ਹਰੀ ਨਾਮ ਸਿਮਰਦਾ ਹੈ। ਸੁਖ ਮੰਗਲ ਆਨੰਦ ਹਰ ਹਰ ਪ੍ਰਚਰਨ ਅੰਮ੍ਰਿਤ ਸਾਰ, ਨਾਨਕ ਦਾਸ ਸ਼ਰਨਾਗਤੀ ਤੇਰੇ ਸੰਤਨਾ ਕੀ ਛਾਰ। ਹਰੀ ਪ੍ਰਭੂ ਦੇ ਚਰਨ ਆਤਮਿਕ ਜੀਵਨ ਦੇਣ ਵਾਲੇ ਨੇ, ਇਹਨਾਂ ਨੂੰ ਆਪਣੇ ਹਿਰਦੇ ਸੰਭਾਲ ਸੰਭਾਲਣਾ ਇਹ ਖੁਸ਼ੀ ਪੈਦਾ ਕਰੇਗਾ। ਇਹ ਪ੍ਰਭੂ ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ, ਤੇਰੇ ਸੰਤਾਂ ਚਰਨਾਂ ਧੂੜ ਮੰਗਦਾ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਬਿਨ ਤ੍ਰਿਗ ਸਰੋਤ, ਜੀਵਨ ਰੂਪ ਵਿਸਾਰ ਜੀਵੈ ਤੇ ਕਤ ਜੀਵਨ ਹੋਤ ਰਹਾਉ। ਭਈ ਪ੍ਰਭੂ ਦੇ ਨਾਮ ਤੋਂ ਬਿਨਾਂ ਕੰਨ ਫਿਟਕਾਰ ਯੋਗ ਨੇ, ਜੇ ਚੁਗਲੀ ਸੁਣਦੇ ਨੇ। ਤੇ ਜਿਹੜੇ ਮਨੁੱਖ ਸਾਰੇ ਜਗਤ ਦੇ ਜੀਵਨ ਪ੍ਰਭੂ ਨੂੰ ਭੁਲਾ ਕੇ ਜਿਉਂਦੇ ਨੇ, ਉਹਨਾਂ ਦਾ ਜਿਉਣਾ ਫਿਰ ਕਾਹਦਾ ਜਿਉਣਾ ਰਹਾਉ। ਖਾਤ ਪੀਤ ਅਨੇਕ ਬਿੰਜਨ ਜੈਸੇ ਭਾਰ ਬਾਹ ਖੋਤ, ਆਠ ਪਹਿਰ ਮਹਾਸਰਮ ਪਿਆ ਜੈਸੇ ਬਿਰਖ ਜੰਤੀ ਜੋਤ। ਤੇ ਹਰੀ ਨਾਮ ਨੂੰ ਵਿਸਾਰ ਕੇ ਜਿਹੜੇ ਮਨੁੱਖ ਅਨੇਕਾਂ ਚੰਗੇ ਚੰਗੇ ਖਾਣੇ ਖਾਂਦੇ ਪੀਂਦੇ ਨੇ, ਤੇਰੇ ਨਾਮ ਨੂੰ ਵਿਸਾਰ ਕੇ ਅੱਠੇ ਪਹਿਰ ਮਾਇਆ ਦੀ ਦੌੜ ਭੱਜ ਕਰਦੇ ਨੇ, ਬੜਾ ਥਕੇਵਾਂ ਸਾਰਦੇ ਨੇ।
ਤਜ ਗੋਪਾਲ ਜੇ ਆਨ ਲਾਗੇ ਸੇ ਬਹੁ ਪ੍ਰਕਾਰੀ ਰੋਤ, ਕਰਜੋਰ ਨਾਨਕ ਦਾਨ ਮੰਗੈ ਹਰਿ ਰਾਖੋ ਕੰਠ ਪਰੋਤ। ਸ੍ਰਿਸ਼ਟੀ ਦੇ ਪਾਲਣਹਾਰ ਦਾ ਨਾਮ ਧਿਆ ਕੇ ਜਿਹੜੇ ਹੋਰ ਪਾਸੇ ਲੱਗਦੇ ਨੇ ਉਹ ਬੜੇ ਦੁਖੀ ਹੁੰਦੇ ਨੇ। ਹਰੀ ਤੇਰਾ ਦਾਸ ਨਾਨਕ ਹੱਥ ਜੋੜ ਕੇ ਤੇਰੇ ਨਾਮ ਦੀ ਦਾਤ ਮੰਗਦਾ ਹੈ, ਕਿਰਪਾ ਕਰਕੇ ਬਖਸ਼ੋ। ਕੇਦਾਰਾ ਮਹਿਲਾ ਪੰਜਵਾਂ। ਸੰਤਾ ਧੂਰ ਲੇ ਮੁਖ ਮਲੀ, ਗੁਣਾ ਅਚਲ ਸਦਾ ਸਪੂਰਨ, ਨਾ ਦੋਖ ਵਿਆਪੈ ਕਲੀ ਰਹਾਉ। ਹੇ ਭਾਈ, ਜਿਸ ਮਨੁੱਖ ਨੇ ਸੰਤ ਜਨਾਂ ਦੀ ਧੂੜ ਆਪਣੇ ਮੱਥੇ ਨਾਲ ਮਲ ਲਈ ਤੇ ਉਹ ਪ੍ਰਭੂ ਦਾ ਨਾਮ ਜਪ ਕੇ ਗੁਣ ਆਪਣੇ ਹਿਰਦੇ 'ਚ ਵਸਾ ਕੇ ਇਸ ਬਰਕਤ ਨਾਲ ਉਹ ਤਰ ਜਾਂਦੇ ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ, ਪ੍ਰਭ ਏਕ ਅਨੇਕ ਸਰਬੱਤ ਪੂਰਨ, ਵਿਖੈ ਗਨਾ ਜਲੀ। ਤੇ ਜਿਸ ਮਨੁੱਖ ਨੇ ਸੰਤ ਜਨਾਂ ਦੀ ਚਰਨ ਧੂੜ ਮੱਥੇ ਤੇ ਲਾਈ ਤੇ ਗੁਰੂ ਦੇ ਉਪਦੇਸ਼ ਸਦਕਾ ਉਹਦਾ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਨੇ। ਉਹਨੂੰ ਇਉਂ ਦਿਸ ਪੈਂਦਾ ਕਿ ਪਰਮਾਤਮਾ ਅਨੇਕਾਂ ਰੂਪ ਵਿੱਚ ਸਭ ਥਾਈਂ ਵਿਆਪਕ ਹੈ। ਗਹਿ ਪੂਜਾ ਲੀਨੋ ਦਾਸ ਆਪਣੋ ਜੋਤ ਜੋਤੀ ਰਲੀ, ਪ੍ਰਭ ਚਰਨ ਸ਼ਰਨ ਅਨਾਥ ਆਇਓ ਨਾਨਕ ਹਰ ਸੰਗ ਚਲੀ। ਪ੍ਰਭੂ ਆਪਣੇ ਜਿਸ ਦਾਸ ਨੂੰ ਉਸ ਦੀ ਬਾਂਹ ਫੜਾ ਕੇ ਆਪਣੇ ਚਰਨਾਂ 'ਚ ਜੋੜ ਲੈਂਦਾ, ਉਹਨਾਂ ਜਿੰਦ ਪ੍ਰਭੂ ਦੇ ਨਾਮ 'ਚ ਲੀਨ ਹੋ ਜਾਂਦੀ ਹੈ। ਨਾਨਕ ਜਿਹੜਾ ਅਨਾਥ ਪ੍ਰਾਣੀ ਵੀ ਪ੍ਰਭੂ ਦੇ ਚਰਨਾਂ ਸ਼ਰਨ 'ਚ ਆ ਜਾਂਦਾ, ਪ੍ਰਾਣੀ ਪ੍ਰਭੂ ਦੀ ਯਾਦ ਵਿੱਚ ਜੀਵਨ ਰਾਹ ਉੱਤੇ ਤੁਰ ਪੈਂਦਾ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਕੀ ਮਨ ਰੁਚੈ, ਕੋਟ ਸ਼ਾਂਤ ਆਨੰਦ ਪੂਰਨ, ਜਲਤ ਛਾਤੀ ਬੂਝੈ ਰਹਾਉ। ਮਹਾਰਾਜ ਕਿਰਪਾ ਕਰਦੇ, ਜਿਸ ਮਨੁੱਖ ਦੇ ਮਨ ਨੂੰ ਪ੍ਰਭੂ ਦੇ ਨਾਮ ਦੀ ਲਗਨ ਲੱਗ ਜਾਂਦੀ ਹੈ ਨਾ, ਫਿਰ ਉਹਨਾਂ ਦੇ ਹਿਰਦੇ 'ਚ ਆਨੰਦ ਬਣਿਆ ਰਹਿੰਦਾ ਰਹਾਉ। ਸੰਤ ਮਾਰਗ ਚਲਤ ਪ੍ਰਾਣੀ, ਪਤਿਤ ਉਧਰੈ ਮੂਚੈ, ਰੇਨ ਜਨ ਕੀ ਲੱਗੀ ਮਸਤਕ, ਅਨਕ ਤੀਰਥ ਸੂਚੈ। ਜਿਹੜੇ ਮਨੁੱਖ ਗੁਰੂ ਦੇ ਦੱਸੇ ਰਸਤੇ ਤੇ ਤੁਰਦੇ ਨੇ, ਫਿਰ ਉਹ ਬਚੇ ਰਹਿੰਦੇ ਨੇ। ਜਿਸ ਮਨੁੱਖ ਦੇ ਮੱਥੇ ਉੱਤੇ ਪ੍ਰਭੂ ਦੇ ਸੇਵਕਾਂ ਚਰਨ ਲੋੜ ਧੂੜ ਲੱਗਦੀ, ਉਹ ਪਵਿੱਤਰ ਹੋ ਜਾਂਦੇ ਆ। ਚਰਨ ਕਮਲ ਧਿਆਨ ਪੀਤਰ, ਘਟ ਘਟੈ ਸੁਆਮੀ ਸੂਝੈ, ਸ਼ਰਨ ਦੇਵ ਅਪਾਰ ਨਾਨਕ ਬਉਰ ਜਮ ਨਿਹ ਲੂਜੈ। ਜਿਸ ਮਨੁੱਖ ਦੀ ਸੂਰਤ ਪ੍ਰਭੂ ਦੇ ਸੋਹਣੇ ਚਰਨਾਂ ਦੇ ਧਿਆਨ ਟਿੱਕੀ ਰਹਿੰਦੀ ਹੈ, ਫਿਰ ਉਹਨੂੰ ਮਾਲਕ ਪ੍ਰਭੂ ਹਰੇਕ ਸਰੀਰ 'ਚ ਵਸਦਾ ਦਿਸ ਪੈਂਦਾ ਹੈ। ਨਾਨਕ ਜਿਹੜਾ ਮਨੁੱਖ ਬਿਨ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਜਮਦੂਤ ਦਾ ਕੁਛ ਨਹੀਂ ਵਿਗਾੜਦੇ। ਕੇਦਾਰਾ ਛੰਤ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਮੇਰੇ ਪ੍ਰੀਤਮ ਪਿਆਰਿਆ ਰਹਾਉ। ਹੇ ਮੇਰੇ ਪ੍ਰੀਤਮ ਪਿਆਰੇ, ਕਿਰਪਾ ਕਰਕੇ ਮੈਨੂੰ ਮਿਲੋ। ਪੂਰਿਆ ਸਰਬੱਤਰ ਮੈਂ ਸੋ ਪੁਰਖ ਵਿਧਾਤਾ। ਉਹ ਸਰਵ ਵਿਆਪਕ ਸਿਰਜਣਹਾਰ ਸਭ ਥਾਈਂ ਮੌਜੂਦ ਹੈ।
ਮਾਰਗ ਪ੍ਰਭ ਕਾ ਹਰ ਕੀਆ ਸੰਤਨ ਸੰਗ ਜਾਤਾ। ਪ੍ਰਭੂ ਨੂੰ ਮਿਲਣ ਦਾ ਰਸਤਾ ਪ੍ਰਭੂ ਨੇ ਭਾਈ ਆਪ ਬਣਾਇਆ। ਸੰਤਨ ਸੰਗ ਜਾਤਾ ਪੁਰਖ ਵਿਧਾਤਾ ਘਟ ਘਟ ਨਦਰ ਨਿਹਾਲਿਆ। ਜੋ ਸ਼ਰਣੀ ਆਵੈ ਸਰਬ ਸੁਖ ਪਾਵੈ ਤਿਲ ਨਹੀਂ ਭੰਨੈ ਘਾਲਿਆ। ਤੇ ਸੰਤ ਜਨਾਂ ਦੀ ਸੰਗਤ ਵਿੱਚ ਸਿਰਜਣਹਾਰ ਅਕਾਲ ਪੁਰਖ ਨਾਲ ਜਾਣ ਪਛਾਣ ਹੋ ਜਾਂਦੀ ਏ। ਤੇ ਜਿਹੜਾ ਮਨੁੱਖ ਸੰਤ ਜਨਾਂ ਦੀ ਸੰਗਤ ਵਿੱਚ ਆਉਂਦਾ, ਪ੍ਰਭੂ ਦੀ ਸ਼ਰਨ ਆਉਂਦਾ, ਸਾਰੇ ਸੁੱਖ ਖੱਟ ਲੈਂਦਾ। ਹਰ ਗੁਣ ਨਿਧ ਗਾਏ ਸਹਿ ਸੁਭਾਇ ਪ੍ਰੇਮ ਹਰ ਸਮਾਤਾ। ਨਾਨਕ ਦਾਸ ਤੇਰੀ ਸ਼ਰਨ ਆਏ ਤੂੰ ਪੂਰਨ ਪੁਰਖ ਵਿਧਾਤਾ। ਤੇ ਜਿਹੜਾ ਮਨੁੱਖ ਆਤਮਿਕ ਅਡੋਲਤਾ ਟੇਕ ਕੇ ਪਿਆਰ ਨਾਲ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਗਾਉਂਦਾ ਹੈ, ਪ੍ਰਭੂ ਦਾਸ ਨਾਨਕ ਵੀ ਤੇਰੀ ਸ਼ਰਨ ਆਇਆ, ਉਹ ਵੀ ਮਸਤ ਰਹਿੰਦਾ ਤੇ ਮੈਂ ਵੀ ਤੇਰੇ ਨਾਮ ਦੇ ਵਿੱਚ ਮਸਤ ਹਾਂ। ਹਰ ਪ੍ਰੇਮ ਭਗਤ ਜਨ ਬੇਦਿਆ ਸੇ ਆਨ ਕਤ ਜਾਹੀ। ਮੀਨ ਵਿਛੋਹਾ ਨਾ ਸਹੈ ਜਲ ਬਿਨ ਮਰ ਪਾਹੀ। ਜਿਹੜੇ ਮਨੁੱਖ ਹਰੀ ਦੇ ਪ੍ਰੇਮਾ ਭਗਤੀ ਚ ਵਿੱਝ ਜਾਂਦੇ ਨੇ, ਉਹ ਹਰੀ ਨੂੰ ਛੱਡ ਕੇ ਕਿਸੇ ਹੋਰ ਥਾਂ ਨਹੀਂ ਜਾਂਦੇ। ਜੇ ਮੱਛੀ ਪਾਣੀ ਦਾ ਵਿਛੋੜਾ ਸਹਾਰ ਨਹੀਂ ਸਕਦੀ ਤੇ ਪਾਣੀ ਤੋਂ ਬਿਨਾਂ ਮੱਛੀਆਂ ਮਰ ਜਾਂਦੀਆਂ ਨੇ। ਹਰ ਬਿਨ ਕਿਉ ਰਹੀਐ ਦੂਖ ਕਿਨ ਸਹੀਐ ਚਾਤ੍ਰਿਕ ਬੂੰਦ ਪਿਆਸਿਆ। ਪ੍ਰਭ ਰੈਨ ਵਿਹਾਵੈ ਚਕਵੀ ਸੁਖ ਪਾਵੈ ਸੂਰਜ ਕਿਰਨ ਪ੍ਰਗਾਸਿਆ। ਤੇ ਜਿਨ੍ਹਾਂ ਦੇ ਮਨ ਪ੍ਰੇਮ ਭਗਤੀ ਚ ਵਿੱਝ ਜਾਂਦੇ ਨੇ, ਫਿਰ ਉਹਨਾਂ ਵਿੱਚੋਂ ਕਿਸੇ ਪਾਸੋਂ ਵੀ ਪਰਮਾਤਮਾ ਦੀ ਯਾਦ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਜਿਵੇਂ ਜਦ ਤੱਕ ਰਾਤ ਨਾ ਮੁੱਕੇ, ਸੂਰਜ ਦੀ ਕਿਰਨ ਲੋ ਨਾ ਕਰੇ, ਚਕਵੀ ਨੂੰ ਸੁੱਖ ਨਹੀਂ ਮਿਲਦਾ। ਹਰ ਦਰਸ਼ ਮਨ ਲਾਗਾ ਦਿਨ ਸੁਭਾਗਾ ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕੈ ਬੇਨੰਤੀ ਕਤ ਹਰ ਬਿਨ ਪ੍ਰਾਨ ਟਿਕਾਹੀ। ਤੇ ਪ੍ਰਭੂ ਪ੍ਰੇਮ ਚ ਵਿੱਝੇ ਹੋਏ ਮਨੁੱਖਾਂ ਲਈ ਉਹ ਦਿਨ ਭਾਗਾਂ ਵਾਲਾ ਹੁੰਦਾ ਹੈ ਜਦੋਂ ਨਾ ਪ੍ਰਭੂ ਦਾ ਦੀਦਾਰ ਹੋ ਜਾਂਦਾ ਹੈ। ਤੇ ਨਾਨਕ ਬੇਨਤੀ ਕਰਦਾ, ਜਿਨ੍ਹਾਂ ਦੇ ਮਨ ਪ੍ਰਭੂ ਪ੍ਰੇਮ ਚ ਵਿੱਝ ਜਾਂਦੇ ਨੇ, ਉਹਨਾਂ ਦੇ ਪ੍ਰਾਣ ਪਰਮਾਤਮਾ ਦੀ ਯਾਦ ਤੋਂ ਬਿਨਾਂ ਧੀਰਜ ਨਹੀਂ ਪਾਉਂਦੇ। ਸਾਸ ਬਿਨ ਜਿਉ ਦੇਹੁਰੀ ਕਤ ਸ਼ੋਭਾ ਪਾਵੈ, ਦਰਸ ਬਿਹੂਨਾ ਸਾਜਨ ਖਿਨ ਟਿਕਨ ਨਾ ਪਾਵੈ। ਜਿਵੇਂ ਸਾਹ ਆਉਣ ਤੋਂ ਬਿਨਾਂ ਮਨੁੱਖ ਦਾ ਸਰੀਰ ਨਹੀਂ ਟਿਕ ਸਕਦਾ, ਤਿਵੇਂ ਪਰਮਾਤਮਾ ਦਰਸ਼ਨ ਬਿਨਾਂ ਸਾਧ ਸਾਧੂ ਸ਼ੋਭਾ ਨਹੀਂ ਪਾਉਂਦੇ। ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ, ਚਰਨ ਕਮਲ ਮਨ ਬੇਦਿਆ। ਹਰ ਰਸਕ ਬੈਰਾਗੀ ਨਾਮ ਲਿਵ ਲਾਗੀ, ਕਤੈ ਨਾ ਜਾਇ ਨਿਖੇਧਿਆ। ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਜਿਉਣਾ, ਉਹ ਜਿਉਣਾ ਨਰਕ ਦਾ ਦੁੱਖ ਸਹਾਰਨ ਦੇ ਤੋਲ ਹੈ। ਉਹ ਪਰਮਾਤਮਾ ਦੇ ਨਾਮ ਦਾ ਰਸੀਆ ਹੋ ਜਾਂਦਾ, ਜਿਹੜਾ ਜਪਦਾ ਨਾਮ ਦਾ ਪ੍ਰੇਮੀ ਹੋ ਜਾਂਦਾ। ਹਰਿ ਸਿਉ ਜਾਇ ਮਿਲਣਾ ਸਾਧ ਸੰਗ ਰਹਿਣਾ, ਸੋ ਸੁਖ ਅੰਕ ਨ ਮਾਵੈ। ਹੋ ਕਿਰਪਾਲ ਨਾਨਕ ਸੁਆਮੀ ਹਰਿ ਚਰਨਾ ਸੰਗ ਸਮਾਵੈ। ਤੇ ਸਾਧ ਸੰਗਤ ਚ ਟਿਕੇ ਰਹਿਣਾ ਤੇ ਸਾਧ ਸੰਗਤ ਦੀ ਬਰਕਤ ਨਾਲ ਪ੍ਰਭੂ ਦਾ ਮਿਲਾਪ ਹੋ ਜਾਣਾ, ਇਹ ਆਨੰਦ ਲੁਕਿਆ ਨਹੀਂ ਰਹਿ ਸਕਦਾ। ਹੇ ਨਾਨਕ, ਹੇ ਮਾਲਕ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਦਇਆਵਾਨ ਹੋਣਾ, ਤੇਰੇ ਚਰਨਾਂ 'ਚ ਲੀਨ ਰਹਿੰਦਾ।
ਖੋਜਤ ਖੋਜਤ ਪ੍ਰਭ ਮਿਲੇ ਹਰ ਕਰੁਣਾ ਧਾਰੇ, ਨਿਰਗੁਣ ਨੀਚ ਅਨਾਥ ਮੈਂ ਨਹੀਂ ਦੋਖ ਵਿਚਾਰੇ। ਪ੍ਰਭੂ ਜੀ ਦੀ ਭਾਲ ਕਰਦਿਆਂ ਕਰਦਿਆਂ ਆਖਰ ਪ੍ਰਭੂ ਜੀ ਆਪ ਹੀ ਦਇਆ ਕਰਕੇ ਮੈਨੂੰ ਮਿਲ ਪਏ ਨੇ। ਤੇ ਮੇਰੇ ਵਿੱਚ ਕੋਈ ਗੁਣ ਨਹੀਂ ਸੀ, ਮੈਂ ਨੀਵੇਂ ਜੀਵਨ ਵਾਲਾ ਸਾਂ, ਮੈਂ ਅਨਾਥ ਸਾਂ, ਪਰ ਪ੍ਰਭੂ ਨੇ ਮੇਰੇ ਔਗਣਾਂ ਵੱਲ ਧਿਆਨ ਨਹੀਂ ਦਿੱਤਾ। ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ, ਪਾਵਨ ਬਿਰਦ ਬਖਾਨਿਆ। ਭਗਤ ਵਛਲ ਸੁਨ ਅੰਚਲੋ ਗਹਿਆ, ਘਟ ਘਟ ਪੂਰ ਸਮਾਨਿਆ। ਪ੍ਰਭੂ ਨੇ ਮੇਰੇ ਔਗਣ ਨਹੀਂ ਵਿਚਾਰੇ, ਮੈਨੂੰ ਪੂਰਨ ਸੁੱਖ ਦੇ ਦਿੱਤੇ ਨੇ। ਇਹ ਸੁਣ ਕੇ ਪ੍ਰਭੂ ਭਗਤੀ ਨੂੰ ਪਿਆਰ ਕਰਨ ਵਾਲਾ ਮੈਂ ਉਸਦਾ ਪੱਲਾ ਫੜ ਲਿਆ ਹੈ। ਸੁਖ ਸਾਗਰੋ ਪਾਇਆ ਸਹਿ ਸੁਭਾਇਆ, ਜਨਮ ਮਰਨ ਦੁਖ ਹਾਰੇ। ਕਰ ਗੈ ਲੀਨੇ ਨਾਨਕ ਦਾਸ ਆਪਣੇ, RAM ਨਾਮ ਉਰ ਹਾਰੇ। ਜਦੋਂ ਮੈਂ ਉਸਦਾ ਪੱਲਾ ਫੜ ਲਿਆ ਤਾਂ ਉਹ ਸੁੱਖਾਂ ਦਾ ਸਮੁੰਦਰ ਪ੍ਰਭੂ ਮੈਨੂੰ ਆਪ ਮੁਹਾਰੇ ਹੀ ਮਿਲ ਪਿਆ। ਇਹ ਨਾਨਕ ਆਖੇ ਭਾਈ ਪ੍ਰਭੂ ਆਪਣੇ ਦਾਸਾਂ ਦਾ ਹੱਥ ਫੜ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਰ ਗਏ ਲੀਨੇ ਨਾਨਕ ਦਾਸ ਆਪਣੇ, RAM ਨਾਮ ਉਰ ਹਾਰੇ। ਸੁਖ ਸਾਗਰੋ ਪਾਇਆ ਸਹਿ ਸੁਭਾਇਆ, ਜਨਮ ਮਰਨ ਦੁਖ ਹਾਰੇ। ਕਰ ਗੈ ਲੀਨੇ ਨਾਨਕ ਦਾਸ ਆਪਣੇ, RAM ਨਾਮ ਉਰ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।